ਵਾਤਾਵਰਣ ਦਾ ਪਾਠ ਅੱਠਵਾਂ, ਪੰਛੀਆਂ ਦੀ ਦੁਨੀਆ। ਆਓ ਬੱਚੋ, ਇਸ ਪਾਠ ਨੂੰ ਸ਼ੁਰੂ ਕਰੀਏ। ਅੱਜ ਜੰਗਲ ਵਿੱਚ ਬਹੁਤ ਰੌਣਕ ਸੀ। ਬਿੱਜੜੇ ਨੇ ਨਵਾਂ ਘਰ ਬਣਾਇਆ ਸੀ। ਸਾਰੇ ਪੰਛੀ ਉਸ ਦਾ ਆਲ੍ਹਣਾ ਦੇਖਣ ਆਏ ਸਨ। ਖੁਸ਼ੀ ਵਿੱਚ ਸਾਰਿਆਂ ਨੇ ਇੱਕ ਖੇਡ ਖੇਡੀ। ਸਾਰਿਆਂ ਨੇ ਆਪਣੇ ਬਾਰੇ ਗੀਤ ਗਾ ਕੇ ਜਾਣੂ ਕਰਵਾਇਆ। ਕੋਇਲ ਦਰਖਤ ਦੇ ਪੱਤਿਆਂ ਵਿੱਚ ਲੁਕੀ ਬੈਠੀ ਸੀ। ਪੰਛੀਆਂ ਨੇ ਉਸ ਨੂੰ ਹੀ ਗੀਤ ਸ਼ੁਰੂ ਕਰਨ ਲਈ ਕਿਹਾ। ਉਸਨੇ ਆਪਣੀ ਮਿੱਠੀ ਆਵਾਜ਼ ਵਿੱਚ ਕਿਹਾ, ਮੈਂ ਕੋਇਲ, ਰੰਗਤ ਮੇਰੀ ਕਾਲੀ, ਚੜ੍ਹ ਬੈਠਾ ਅੰਬ ਦੀ ਡਾਲੀ। ਮੇਰੀ ਕੂਕ ਹੀ ਮੇਰਾ ਗੀਤ, ਬਣ ਜਾਵਾਂ ਸਭ ਦੇ ਮੀਤ। ਤੋਤਾ ਮਿਰਚ ਖਾਣ ਵਿੱਚ ਰੁੱਝਿਆ ਹੋਇਆ ਸੀ। ਮੋਰ ਦੇ ਕਹਿਣ ਉੱਤੇ ਉਹ ਬੋਲਿਆ, ਲਾਲ ਚੁੰਝ ਹਰੇ ਨੇ ਖੰਭ, ਮਿਰਚ ਮੈਨੂੰ ਬੜੀ ਪਸੰਦ। ਮਿੱਠੂ ਕਹਿ ਮੈਨੂੰ ਲੋਕ ਬੁਲਾਵਣ, ਮਿੱਠੀ ਮਿੱਠੀ ਚੂਰੀ ਪਾਵਨ। ਇਸ ਤੋਂ ਅਗਲੀ ਵਾਰੀ ਮੋਰ ਦੀ ਸੀ। ਉਸਨੇ ਆਪਣੇ ਸੁੰਦਰ ਖੰਭ ਖਿਲਾਰਦਿਆਂ ਕਿਹਾ, ਸੋਹਣੇ ਖੰਭ ਤੇ ਸੋਹਣੀ ਤੋਰ, ਸਿਰ ਤੇ ਕਲਗੀ ਮੈਂ ਹਾਂ ਮੋਰ। ਕੁਹੂ ਕੁਹੂ ਬੋਲਾਂ, ਪੈਲਾਂ ਪਾਵਾਂ, ਸਭਨਾਂ ਦਾ ਮੈਂ ਮਨ ਪਰਚਾਵਾਂ। ਕਾਂ ਵੀ ਆਪਣੇ ਬਾਰੇ ਦੱਸਣ ਲਈ ਕਾਹਲਾ ਸੀ। ਉਹ ਬੋਲਿਆ, ਕਾਂ ਕਾਂ ਬੋਲਾਂ, ਮੈਂ ਹਾਂ ਕਾਂ, ਉੱਚਾ ਉੱਡਦਾ ਸ਼ਹਿਰ ਗਰਾਂ। ਐਨੀ ਫੁਰਤੀ ਹੱਥ ਨਾ ਆਵਾਂ, ਅੱਖ ਝਪਟਦੇ ਹੀ ਉੱਡ ਜਾਵਾਂ। ਕੁੱਕੜ ਵੀ ਆਪਣੇ ਆਪ ਨੂੰ ਕੁਝ ਘੱਟ ਨਹੀਂ ਸਮਝਦਾ ਸੀ। ਉਹ ਉੱਚੀ ਆਵਾਜ਼ ਵਿੱਚ ਬੋਲਿਆ, ਸੋਹਣੀ ਕਲਗੀ ਰਾਜੇ ਵਾਂਗ, ਤੜਕੇ ਉੱਠ ਕੇ ਦੇਵਾਂ ਬਾਂਗ। ਜਾਗੋ ਹੁਣ ਹੋਇਆ ਸਵੇਰਾ, ਰੌਸ਼ਨ ਹੋਇਆ ਚਾਰ ਚੁਫੇਰਾ। ਸਾਰੇ ਬਹੁਤ ਖੁਸ਼ ਸਨ, ਪਰ ਗਿਰਝ ਉਦਾਸ ਸੀ। ਉਸਨੇ ਆਪਣੀ ਉਦਾਸੀ ਦੱਸੀ। ਸੁਣੋ ਸਾਥੀਓ ਮੇਰੀ ਦੁਹਾਈ, ਲੋਕਾਂ ਸਾਡੀ ਨਸਲ ਮੁਕਾਈ। ਸਾਫ਼ ਕਰਾਂ ਆਲਾ ਦੁਆਲਾ, ਚਾਹੇ ਗਰਮੀ ਚਾਹੇ ਪਾਲਾ। ਕਿਰਿਆ ਨੰਬਰ 1, ਪੰਛੀਆਂ ਨੂੰ ਪਹਿਚਾਣੋ ਅਤੇ ਰੰਗ ਭਰੋ। ਹਾਂਜੀ ਪਿਆਰੇ ਬੱਚਿਓ, ਤੁਸੀਂ ਇਹਨਾਂ ਪੰਛੀਆਂ ਨੂੰ ਤਾਂ ਦੇਖਿਆ ਹੀ ਹੋਵੇਗਾ, ਤਾਂ ਤੁਸੀਂ ਇਹਨਾਂ ਦਾ ਹੇਠ ਨਾਮ ਲਿਖੋਗੇ ਤੇ ਉਹਨਾਂ ਵਿੱਚ ਰੰਗ ਭਰੋਗੇ। ਹਾਂਜੀ, ਪਹਿਲਾ ਚਿੱਤਰ ਉੱਲੂ ਦਾ ਹੈ, ਤਾਂ ਅਸੀਂ ਇਸ ਵਿੱਚ ਲਿਖਾਂਗੇ ਉੱਲੂ। ਦੂਸਰਾ ਚਿੱਤਰ ਕਬੂਤਰ ਦਾ ਹੈ, ਤਾਂ ਅਸੀਂ ਕਬੂਤਰ ਲਿਖਾਂਗੇ। ਤੀਜਾ ਚਿੱਤਰ ਮੋਰ ਦਾ ਹੈ। ਚੌਥਾ ਤੋਤਾ। ਪੰਛੀ ਵੱਖ-ਵੱਖ ਪ੍ਰਕਾਰ ਦਾ ਭੋਜਨ ਖਾਂਦੇ ਹਨ। ਕੁਝ ਅਨਾਜ ਖਾਂਦੇ ਹਨ ਜਿਵੇਂ ਚਿੜੀ, ਕੁਝ ਫਲ ਖਾਂਦੇ ਹਨ ਜਿਵੇਂ ਤੋਤਾ, ਕੁਝ ਕੀੜੇ ਮਕੌੜੇ ਖਾਂਦੇ ਹਨ ਜਿਵੇਂ ਚੱਕੀਹਾਰਾ। ਕਿਰਿਆ ਨੰਬਰ 2, ਉਪਰੋਕਤ ਤੋਂ ਇਲਾਵਾ ਤੁਸੀਂ ਜਿਹੜੇ ਜਿਹੜੇ ਪੰਛੀ ਦੇਖੇ ਹਨ, ਕੀ ਤੁਹਾਨੂੰ ਪਤਾ ਹੈ ਕਿ ਉਹ ਕੀ ਖਾਂਦੇ ਹਨ? ਹੇਠਾਂ ਦਿੱਤੇ ਖਾਨੇ ਵਿੱਚ ਪੰਛੀਆਂ ਦੇ ਨਾਂ ਲਿਖੋ ਅਤੇ ਸਾਹਮਣੇ ਉਹਨਾਂ ਦਾ ਭੋਜਨ ਵੀ ਲਿਖੋ। ਪੰਛੀ ਦਾ ਨਾਂ ਮੋਰ, ਭੋਜਨ ਸੱਪ। ਪੰਛੀ ਦਾ ਨਾਂ ਚਿੜੀ, ਭੋਜਨ ਦਾਣਾ। ਕਿਰਿਆ ਨੰਬਰ 3। ਗਰਮੀਆਂ ਵਿੱਚ ਬਹੁਤ ਸਾਰੇ ਛੋਟੇ-ਛੋਟੇ ਪੰਛੀ ਪਿਆਸ ਨਾਲ ਮਰ ਜਾਂਦੇ ਹਨ। ਤੁਸੀਂ ਉਹਨਾਂ ਨੂੰ ਬਚਾ ਸਕਦੇ ਹੋ। ਕਿਸੇ ਖੁੱਲ੍ਹੇ ਮੂੰਹ ਵਾਲੇ ਬਰਤਨ ਵਿੱਚ ਪਾਣੀ ਪਾ ਕੇ ਆਪਣੇ ਘਰ ਦੀ ਛੱਤ ਉੱਤੇ ਜਾਂ ਵਰਾਂਡੇ ਵਿੱਚ ਰੱਖ ਦਿਓ। ਪਿਆਰੇ ਬੱਚਿਓ, ਖੰਭ ਪੰਛੀਆਂ ਨੂੰ ਗਰਮੀ ਸਰਦੀ ਤੋਂ ਬਚਾਉਂਦੇ ਹਨ। ਇਹ ਪੰਛੀਆਂ ਦੀ ਉੱਡਣ ਵਿੱਚ ਮਦਦ ਵੀ ਕਰਦੇ ਹਨ। ਪੰਛੀਆਂ ਦੇ ਖੰਭ ਬਹੁਤ ਸੁੰਦਰ ਹੁੰਦੇ ਹਨ। ਖੰਭਾਂ ਨਾਲ ਪੰਛੀ ਰੰਗ ਬਰੰਗੇ ਅਤੇ ਖੂਬਸੂਰਤ ਦਿਖਦੇ ਹਨ। ਕਿਰਿਆ ਨੰਬਰ 4। ਪੰਛੀਆਂ ਦੇ ਡਿੱਗੇ ਹੋਏ ਖੰਭਾਂ ਤੋਂ ਸਜਾਵਟੀ ਸਮਾਨ ਤਿਆਰ ਕਰੋ ਅਤੇ ਜਮਾਤ ਵਿੱਚ ਸਭ ਨੂੰ ਦਿਖਾਓ। ਹਾਂਜੀ ਪਿਆਰੇ ਬੱਚਿਓ, ਖੰਭਾਂ ਦੁਆਰਾ ਸਜਾਵਟ। ਦੇਖੋ ਬੱਚਿਓ, ਚਿੱਤਰ ਵਿੱਚ ਦਿਖਾਇਆ ਹੋਇਆ ਹੈ, ਪੰਛੀਆਂ ਦੇ ਖੰਭਾਂ ਦੁਆਰਾ ਸਜਾਵਟ ਕੀਤੀ ਹੋਈ ਹੈ। ਤੁਸੀਂ ਵੀ ਪੰਛੀਆਂ ਦੇ ਖੰਭਾਂ ਨਾਲ ਸਜਾਵਟ ਕਰੋ ਅਤੇ ਆਪਣੀ ਕਲਾਸ ਵਿੱਚ ਦਿਖਾਓ। ਸੁੰਦਰ ਪਿਆਰਾ ਘਰ। ਪੰਛੀ ਵੀ ਰਹਿਣ ਲਈ ਘਰ ਬਣਾਉਂਦੇ ਹਨ, ਜਿਨ੍ਹਾਂ ਨੂੰ ਆਲ੍ਹਣਾ ਕਹਿੰਦੇ ਹਾਂ। ਕੀ ਤੁਸੀਂ ਹੇਠਾਂ ਦਿੱਤੇ ਚਿੱਤਰਾਂ ਨੂੰ ਪਹਿਚਾਣ ਸਕਦੇ ਹੋ ਕਿ ਉਹ ਆਲ੍ਹਣੇ ਕਿੰਨਾ ਪੰਛੀਆਂ ਦੇ ਹਨ? ਇਹਨਾਂ ਦੇ ਨਾਂ ਲਿਖੋ। ਹਾਂਜੀ ਬੱਚਿਓ, ਪਹਿਲਾ ਚਿੱਤਰ ਬਿਜੜਾ, ਦੂਜੇ ਚਿੱਤਰ ਵਿੱਚ ਚਿੜੀ। ਯਾਦ ਰੱਖਣ ਯੋਗ ਗੱਲਾਂ। ਖੰਭ ਪੰਛੀਆਂ ਦੇ ਉੱਡਣ ਵਿੱਚ ਮਦਦ ਕਰਦੇ ਹਨ। ਬਹੁਤ ਸਾਰੇ ਪੰਛੀ ਆਪਣਾ ਘਰ ਬਣਾਉਂਦੇ ਹਨ। ਇਸ ਘਰ ਨੂੰ ਆਲ੍ਹਣਾ ਕਹਿੰਦੇ ਹਨ। ਕੁਝ ਪੰਛੀ ਅਨਾਜ ਖਾਂਦੇ ਹਨ, ਕੁਝ ਪੰਛੀ ਫਲ ਅਤੇ ਕੁਝ ਕੀੜੇ ਮਕੌੜੇ। ਮੋਰ ਸਾਡਾ ਕੌਮੀ ਪੰਛੀ ਅਤੇ ਬਾਜ ਸਾਡਾ ਰਾਜ ਪੰਛੀ ਹੈ। ਹਾਂਜੀ ਬੱਚਿਓ, ਚਲੋ ਆਪਾਂ ਇਸ ਦਾ ਪਾਠ ਅਭਿਆਸ ਸ਼ੁਰੂ ਕਰੀਏ। ਪ੍ਰਸ਼ਨ ਨੰਬਰ 1, ਖਾਲੀ ਥਾਵਾਂ ਭਰੋ। ਨੰਬਰ 1, ਮੋਰ ਦੇ ਡੈਸ਼ ਬਹੁਤ ਸੁੰਦਰ ਹੁੰਦੇ ਹਨ। ਹਾਂਜੀ ਪਿਆਰੇ ਬੱਚਿਓ, ਉੱਪਰ ਦਿੱਤੀਆਂ ਆਪਸ਼ਨਾਂ ਵਿੱਚੋਂ ਸਹੀ ਆਪਸ਼ਨ ਦੀ ਚੋਣ ਕਰਕੇ ਅਸੀਂ ਖਾਲੀ ਥਾਂ ਨੂੰ ਭਰਾਂਗੇ। ਨੰਬਰ 1, ਮੋਰ ਦੇ ਡੈਸ਼ ਬਹੁਤ ਸੁੰਦਰ ਹੁੰਦੇ ਹਨ। ਦੱਸੋ ਪਿਆਰੇ ਬੱਚਿਓ। ਖੰਭ। ਮੋਰ ਦੇ ਖੰਭ ਬਹੁਤ ਸੁੰਦਰ ਹੁੰਦੇ ਹਨ। ਨੰਬਰ 2, ਤੋਤਾ ਡੈਸ਼ ਖਾਣਾ ਪਸੰਦ ਕਰਦਾ ਹੈ। ਮਿਰਚ। ਨੰਬਰ 3, ਚੱਕੀਹਾਰਾ ਡੈਸ਼ ਖਾਂਦਾ ਹੈ। ਚੱਕੀਹਾਰਾ ਕੀੜੇ ਮਕੌੜੇ ਖਾਂਦਾ ਹੈ। ਪ੍ਰਸ਼ਨ ਨੰਬਰ 2, ਦਿਮਾਗੀ ਪਰਖ। ਪੰਛੀਆਂ ਦੇ ਨਾਂ ਲਿਖੋ। ਹਾਂਜੀ ਪਿਆਰੇ ਬੱਚਿਓ, ਜਿਵੇਂ ਤੋਤਾ, ਕਬੂਤਰ, ਕਾਂ, ਮੋਰ, ਚਿੜੀ, ਬਾਜ। ਇਹ ਸੀ ਸਾਡਾ ਪਾਠ ਪੰਛੀਆਂ ਦੀ ਦੁਨੀਆ ਤੇ ਇਸ ਦਾ ਅਭਿਆਸ। ਜਲਦ ਹੀ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।